Operation sindoor ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਵਧੇ ਤਣਾਅ ਤੋਂ ਬਾਅਦ ਹੁਣ ਭਾਰਤੀ ਕ੍ਰਿਕਟ ਬੋਰਡ ਨੇ ਜਿਹੜੇ IPL ਦੇ ਮੈਚ ਹੋ ਰਹੇ ਸੀ, ਉਹ ਹੁਣ ਅਗਲੇ ਹੁਕਮਾਂ ਤੱਕ ਮੁਲਤਵੀ ਕਰ ਦਿੱਤੇ ਨੇ। ਹਾਲੇ ਬਾਰਾਂ ਮੈਚ ਹੋਣੇ ਸੀ, ਲੇਕਿਨ ਫਿਲਹਾਲ B C C I ਨੇ ਫੈਸਲਾ ਲਿਆ ਕਿ ਅਗਲੇ ਹੁਕਮਾਂ ਤੱਕ ਇਹ ਸਾਰੇ ਮੈਚ ਮੁਲਤਵੀ ਕੀਤੇ ਜਾਂਦੇ ਨੇ ਔਰ B C C I ਨੇ ਹਾਲੇ ਨਵੀਆਂ ਤਰੀਕਾਂ ਦਾ ਐਲਾਨ ਵੀ ਨਹੀਂ ਕੀਤਾ। ਖਾਸ ਕਰਕੇ ਕ੍ਰਿਕਟ ਪ੍ਰੇਮੀਆਂ ਵਾਸਤੇ ਖਬਰ ਆ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਵੱਧ ਰਹੇ ਤਣਾਅ ਦੇ ਮੱਦੇਨਜ਼ਰ B C C I ਨੇ I P L tournament ਮੁਲਤਵੀ ਕਰ ਦਿੱਤਾ। ਹਾਲਾਂਕਿ ਹਾਲੇ ਬੋਰਡ ਨੇ ਨਵੀਆਂ ਤਰੀਕਾਂ ਦਾ ਐਲਾਨ ਨਹੀਂ ਕੀਤਾ, ਪਰ ਦੂਜੇ ਪਾਸੇ ਹਾਲੇ ਬਾਰਾਂ ਮੈਚ ਹੋਣੇ ਬਾਕੀ ਸੀ। ਟੂਰਨਾਮੈਂਟ ਦਾ ਫਾਈਨਲ ਮੈਚ ਪੱਚੀ ਮਈ ਨੂੰ ਹੋਣਾ ਸੀ। ਇਹ ਜਾਣਕਾਰੀ B C C I ਨੇ ਦਿੱਤੀ ਆ ਵੱਖ-ਵੱਖ ਨਿਊਜ਼ ਏਜੰਸੀਆਂ ਨੂੰ। B C C I ਦੇ ਇੱਕ ਅਧਿਕਾਰੀ ਨੇ ਨਿਊਜ਼ ਏਜੰਸੀ ਨੂੰ ਦੱਸਿਆ ਕਿ ਚੰਗਾ ਨਹੀਂ ਲੱਗਦਾ ਕਿ ਜਦੋਂ ਦੇਸ਼ ਵਿੱਚ ਯੁੱਧ ਚੱਲ ਰਿਹਾ ਹੋਵੇ ਤੇ ਉਦੋਂ ਕ੍ਰਿਕਟ ਮੈਚ ਨਾਲ ਚੱਲ ਰਹੇ ਹੋਣ। ਪਾਕਿਸਤਾਨ ਨੇ ਅੱਠ ਮਈ ਦੀ ਰਾਤ ਨੂੰ ਕਰੀਬ ਸਾਢੇ ਅੱਠ ਵਜੇ ਭਾਰਤ ਦੇ ਜੰਮੂ, ਪਾਕਿਸਤਾਨ ਦੇ ਰਾਜਸਥਾਨ ਦੀ ਸਰਹੱਦਾਂ ਤੇ ਮਿਜ਼ਾਈਲ ਅਤੇ ਡਰੋਨ ਦੇ ਨਾਲ ਹਮਲਾ ਕੀਤਾ ਸੀ। ਇਸੇ ਤਰ੍ਹਾਂ ਹਿਮਾਚਲ ਪ੍ਰਦੇਸ਼ ਦੇ Dharamshala ਵਿੱਚ ਪੰਜਾਬ ਕਿੰਗਜ਼ ਅਤੇ ਦਿੱਲੀ ਕੈਪੀਟਲ ਦੇ ਵਿਚਕਾਰ ਮੈਚ ਖੇਡਿਆ ਜਾ ਰਿਹਾ ਸੀ। ਪੰਜਾਬ ਨੇ ਪਹਿਲਾਂ ਬੈਟਿੰਗ ਕਰਦੇ ਹੋਏ ਕਰੀਬ ਦਸ ਓਵਰਾਂ ਵਿੱਚ ਇੱਕ ਵਿਕਟ ਗਵਾ ਕੇ ਇੱਕ ਸੌ ਬਾਈ ਰਨ ਬਣਾਏ ਸੀ ਤੇ ਉਦੋਂ ਹੀ ਮੈਦਾਨ ਦੀਆਂ ਫਲੱਡ ਲਾਈਟਸ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ। ਦਰਸ਼ਕਾਂ ਨੂੰ ਘਰ ਵਿੱਚ ਭੇਜ ਦਿੱਤਾ ਗਿਆ। ਯੁੱਧ ਦੀ ਸਥਿਤੀ ਨੂੰ ਦੇਖਦੇ ਹੋਏ ਸ਼ਹਿਰ ਵਿੱਚ blackout ਕਰ ਦਿੱਤਾ ਗਿਆ ਸੀ ਤੇ ਮੈਚ ਅੱਧ ਵਿਚਾਲਿਓਂ ਹੀ ਰੱਦ ਕਰ ਦਿੱਤਾ ਸੀ। ਇਹ ਲੀਗ ਦਾ ਅਠਵੰਜਵਾਂ ਮੈਚ ਸੀ। IPL ਵਿਚਕਾਰ ਹੀ ਰੋਕੇ ਜਾਣ ਤੋਂ ਬਾਅਦ ਲੀਗ ਸਟੇਜ ਦੇ ਸਤਵੰਜਾ ਮੈਚ ਖਤਮ ਹੋ ਚੁੱਕੇ ਨੇ। ਅਠਵੰਜਾ ਮੈਚ ਅੱਧ ਵਿਚਾਲੇ ਹੀ ਰੋਕਿਆ ਗਿਆ। ਸਤਵੰਜਾ ਮੈਚ ਦੇ ਬਾਅਦ ਅਗਰ ਪੁਆਇੰਟ ਟੇਬਲ ਦੀ ਗੱਲ ਕੀਤੀ ਜਾਵੇ ਤਾਂ ਗੁਜਰਾਤ ਟਾਈਟਨਸ ਅਤੇ ਰਾਇਲ ਚੈਲੰਜਰਸ ਬੈਂਗਲੌਰ ਸਭ ਤੋਂ ਜ਼ਿਆਦਾ ਸੋਲਾਂ ਸੋਲਾਂ ਪੁਆਇੰਟ ਨਾਲ ਅੱਗੇ ਚੱਲ ਰਹੇ ਨੇ। ਬਿਹਤਰੀਨ ਰਨ ਰੇਟ ਦੇ ਕਾਰਨ ਜੀਟੀ ਟੌਪ ਤੇ ਰਹੀ ਹੈ, ਪੰਜਾਬ ਤੀਸਰੇ, ਮੁੰਬਈ ਚੌਥੇ ਅਤੇ ਦਿੱਲੀ ਵੀ ਦਿੱਲੀ ਪੰਜਵੇਂ ਪੰਜਵੇਂ ਨੰਬਰ ਤੇ ਹੈ। ਉੱਥੇ ਚੇਨਈ, ਰਾਜਸਥਾਨ ਤੇ ਹੈਦਰਾਬਾਦ ਦੀਆਂ ਟੀਮਾਂ ਪਲੇ ਆਫ the race ਚੋਂ ਬਾਹਰ ਹੋ ਗਈਆਂ ਨੇ। ਟੂਰਨਾਮੈਂਟ ਰੋਕੇ ਜਾਣ ਤੋਂ ਤੱਕ ਚਾਰ ਟੀਮਾਂ ਦੇ ਦੋ ਦੋ ਮੈਚ ਬਾਕੀ ਨੇ। ਦੂਜੇ ਪਾਸੇ ਗੁਜਰਾਤ ਅਤੇ ਬੰਗਲੌਰ ਸਮੇਤ ਛੇ ਟੀਮਾਂ ਨੇ ਤਿੰਨ ਤਿੰਨ ਮੈਚ ਹਾਲੇ ਨਹੀਂ ਖੇਡੇ। ਸ਼ੁੱਕਰਵਾਰ ਨੂੰ ਲਖਨਊ ਅਤੇ ਬੰਗਲੌਰ ਦੇ ਵਿਚਕਾਰ ਮੈਚ ਲਖਨਊ ਵਿੱਚ ਖੇਡਿਆ ਜਾਣਾ ਸੀ, ਲੇਕਿਨ ਇਸ ਤੋਂ ਪਹਿਲਾਂ ਹੀ ਟੂਰਨਾਮੈਂਟ ਜਿਹੜਾ ਵਾ ਉਹ ਰੋਕ ਦਿੱਤਾ ਗਿਆ। ਭਾਰਤੀ ਸੈਨਾ ਨੇ operation sindoor ਦੇ ਸਨਮਾਨ ਵਿੱਚ ਮੈਚ ਦੇ ਪਹਿਲਾਂ ਹੀ ਉੱਥੇ ਰਾਸ਼ਟਰੀ ਗੀਤ ਵਜਾਇਆ ਗਿਆ। IPL ਵਿੱਚ ਮੈਚ ਤੋਂ ਪਹਿਲਾਂ ਆਮ ਤੌਰ ਤੇ ਨੈਸ਼ਨਲ ਐਂਥਮ ਨਹੀਂ ਚਲਾਇਆ ਜਾਂਦਾ ਸੀ, ਪਰ ਆਰਮੀ ਦੇ ਸਨਮਾਨ ਵਿੱਚ ਬੁੱਧਵਾਰ ਨੂੰ ਅਜਿਹਾ ਕੀਤਾ ਗਿਆ। ਬਾਈ ਅਪ੍ਰੈਲ ਨੂੰ ਕਸ਼ਮੀਰ ਦੇ ਪਹਿਲਗਾਮ ਵਿੱਚ ਜਦੋਂ ਅੱਤਵਾਦੀ ਹਮਲਾ ਹੋਇਆ ਸੀ, ਤਦੋਂ ਉਸੇ ਵੇਲੇ ਹੀ ਖਿਡਾਰੀਆਂ ਨੇ ਮੈਚ ਦੇ ਦੌਰਾਨ ਕਾਲੀ ਪੱਟੀ ਬੰਨ੍ਹ ਕੇ ਵਿਰੋਧ ਪ੍ਰਗਟ ਕੀਤਾ ਸੀ। ਪਲੇਅਰ ਨੂੰ ਫਿਰ ਜਿਹੜੇ ਧਰਮਸ਼ਾਲਾ ਵਿੱਚ ਖੇਡ ਰਹੇ ਸੀ, ਉਹਨਾਂ ਨੂੰ ਸਪੈਸ਼ਲ ਵੰਦੇ ਭਾਰਤ ਟ੍ਰੇਨ ਦੇ ਰਾਹੀਂ ਦੂਜੇ ਸਟੇਟ ਵਿੱਚ ਭੇਜਿਆ ਗਿਆ। ਪਾਕਿਸਤਾਨ ਦੇ ਅਟੈਕ ਦੇ ਚੱਲਦੇ ਧਰਮਸ਼ਾਲਾ ਦੇ ਐਚ ਪੀ ਸੀ ਏ ਦੇ ਮੈਦਾਨ ਤੇ ਖੇਡੇ ਜਾ ਰਹੇ ਪੰਜਾਬ ਕਿੰਗਜ਼ ਅਤੇ ਦਿੱਲੀ ਕੈਪੀਟਲ ਦੇ ਵਿਚਕਾਰ ਮੈਚ ਨੂੰ ਰੱਦ ਕਰਨਾ ਪਿਆ ਸੀ। B C C I ਨੇ ਇੱਕ ਸਪੈਸ਼ਲ ਮੀਡੀਆ ਪੋਸਟ ਜ਼ਰੀਏ ਇਸ ਦੀ ਪੁਸ਼ਟੀ ਕੀਤੀ ਸੀ। ਪਲੇਅਰ ਅਤੇ ਸਪੋਰਟ ਸਟਾਫ ਨੂੰ ਸਪੈਸ਼ਲ ਟ੍ਰੇਨ ਦੇ ਲਈ ਧਰਮਸ਼ਾਲਾ ਤੋਂ ਬਾਹਰ ਭੇਜਿਆ ਗਿਆ। ਸਪੈਸ਼ਲ ਟ੍ਰੇਨ ਸ਼ੁੱਕਰਵਾਰ ਨੂੰ ਪਠਾਨਕੋਟ ਤੋਂ ਨਿਕਲੇਗੀ। B C C I ਦੇ ਵਾਈਸ ਪ੍ਰੈਜ਼ੀਡੈਂਟ ਰਾਜੀਵ ਸ਼ੁਕਲਾ ਨੇ ਵੱਖ-ਵੱਖ ਮੀਡੀਆ ਨੂੰ ਦੱਸਿਆ ਕਿ ਧਰਮਸ਼ਾਲਾ ਦੇ ਵਿੱਚ ਸਾਰਿਆਂ ਨੂੰ ਬਾਹਰ ਕੱਢਣ ਵਾਸਤੇ ਸਪੈਸ਼ਲ ਜਿਹੜੇ ਖਿਡਾਰੀਆਂ ਵਾਸਤੇ ਟ੍ਰੇਨ ਦਾ ਪ੍ਰਬੰਧ ਕੀਤਾ ਹੈ। ਟੂਰਨਾਮੈਂਟ ਜਾਰੀ ਰੱਖਣ ਦਾ ਫੈਸਲਾ ਜਿਹੜਾ ਉਹ ਅੱਜ ਹੋਣਾ ਸੀ, ਜਿਹਦੇ ਚੱਲਦਿਆਂ ਨੂੰ B C C I ਨੇ ਅਗਲੇ ਟੂਰਨਾਮੈਂਟ ਦੇ ਸਾਰੇ ਮੈਚ ਮੁਲਤਵੀ ਕਰ ਦਿੱਤੇ ਨੇ। ਫਿਲਹਾਲ ਉਹਨਾਂ ਕਿਹਾ ਕਿ ਖਿਡਾਰੀਆਂ ਦੀ ਸੇਫਟੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਔਰ ਭਾਰਤ ਪਾਕਿਸਤਾਨ ਦੇ ਟੈਨਸ਼ਨ ਦੇ ਵਿਚਕਾਰ ਹੁਣ ਮੈਚ ਕਰਵਾਉਣੇ ਸੰਭਵ ਨਹੀਂ ਹੈ। ਪਾਕਿਸਤਾਨ ਦੇ ਅਟੈਕ ਤੋਂ ਬਾਅਦ ਮੈਦਾਨ ਦੀਆਂ ਸਾਰੀਆਂ ਜਿਹੜੀਆਂ ਲਾਈਟਾਂ ਬੰਦ ਕਰ ਦਿੱਤੀਆਂ ਗਈਆਂ ਸੀ। ਸਾਰੇ ਜਿਹੜੇ ਸਮਰਥਕ ਜਾਂ ਫੈਨਸ ਆਏ ਸੀ, ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਸੀ। ਮੈਦਾਨ ਤੋਂ ਬਾਹਰ ਨਿਕਲਦੇ ਹੋਏ ਫੈਨਸ ਨੇ ਪਾਕਿਸਤਾਨ ਦੇ ਮੁਰਦਾਬਾਦ ਦੇ ਨਾਅਰੇ ਵੀ ਲਗਾਏ। ਉਧਰ B C C I ਨੇ I P L ਦੇ ਬਾਕੀ ਜਿਹੜੇ ਮੈਚ ਨੇ, ਉਹਨਾਂ ਨੂੰ ਲੈ ਕੇ ਅੱਜ ਐਮਰਜੈਂਸੀ ਮੀਟਿੰਗ ਬੁਲਾਈ ਸੀ, ਜਿਹਦੇ ਚੱਲਦਿਆਂ ਹੁਣ ਇਹ ਫੈਸਲਾ ਕੀਤਾ ਗਿਆ ਕਿ ਅਗਲੇ ਹੁਕਮਾਂ ਤੱਕ ਜਿਹੜੇ ਨੇ ਉਹ ਮੈਚ ਜਿਹੜੇ ਆ ਉਹ ਨਹੀਂ ਕਰਵਾਏ ਜਾਣਗੇ। ਕੋਈ ਚੰਗਾ ਨਹੀਂ ਲੱਗਦਾ ਕਿ ਇੱਕ ਪਾਸੇ ਭਾਰਤ ਪਾਕਿਸਤਾਨ ਦੇ ਨਾਲ ਯੁੱਧ ਲੜ ਰਿਹਾ ਤੇ ਦੂਜੇ ਪਾਸੇ ਅਜਿਹੇ ਮੈਚ ਜਿਹੜੇ ਕਰਵਾਉਣੇ ਵਾਜਬ ਨਹੀਂ ਹਨ। ਹੁਣ ਸਭ ਤੋਂ ਵੱਡੀ ਗੱਲ ਕਿ ਜਿਹਦੇ ਚੱਲਦਿਆਂ ਹੁਣ ਇਹ ਫੈਸਲਾ ਕੀਤਾ ਗਿਆ ਕਿ ਅਜਿਹੀ ਸਥਿਤੀ ਦੇ ਵਿੱਚ ਮੈਚ ਨਹੀਂ ਕਰਵਾਏ ਜਾ ਸਕਦੇ। ਹਾਲਾਂਕਿ ਪਹਿਲਾਂ ਵੀ ਪੰਜਾਬ ਦੇ ਲੋਕ ਮੰਗ ਕਰ ਰਹੇ ਸੀ ਕਿ ਪੰਜਾਬ ਸਭ ਤੋਂ ਵੱਧ ਜਿਹੜਾ ਵਾ ਇਸ ਮੌਕੇ ਮਾਹੌਲ ਦੇ ਵਿੱਚ ਘਿਰਿਆ ਹੋਇਆ ਤੇ ਦੂਜੇ ਪਾਸੇ ਜਿਹੜੇ ਮੈਚ ਵੱਖ-ਵੱਖ ਸੂਬਿਆਂ ਵਿੱਚ ਹੋ ਰਹੇ ਨੇ। ਪੰਜਾਬ ਦੇ ਵਿੱਚ ਤਾਂ ਬਲੈਕ ਆਊਟ ਆ, ਲੇਕਿਨ ਭਾਰਤ ਸਰਕਾਰ ਵੱਲੋਂ, ਖਾਸ ਕਰਕੇ B C C I ਵੱਲੋਂ ਟੂਰਨਾਮੈਂਟ ਕਰਵਾਏ ਨੇ, ਬਲੈਕ ਆਊਟ ਤੇ ਚਾਰੇ ਪਾਸੇ ਹੀ ਚਾਹੀਦਾ ਹੈਗਾ। ਤੇ ਹੁਣ ਇਹ ਫੈਸਲਾ ਕੀਤਾ ਗਿਆ ਕਿ ਜਦੋਂ ਰਾਤ ਗੁਆਂਢੀ ਮੁਲਕ ਨੇ ਫਿਰ ਭਾਰਤ ਦੇ ਵੱਖ-ਵੱਖ ਸ਼ਹਿਰਾਂ ਤੇ ਹਮਲੇ ਕੀਤੇ ਗਏ, ਜਿਸ ਨੂੰ ਭਾਰਤ ਨੇ ਹਵਾ ਦੇ ਵਿੱਚ ਹੀ ਉਹਨਾਂ ਨੂੰ ਡਿਫਿਊਜ਼ ਨਸ਼ਟ ਕਰ ਦਿੱਤਾ ਸੀ, ਤੇ ਉਸੇ ਦੌਰਾਨ ਹੀ ਫਿਰ ਫੈਸਲਾ ਕੀਤਾ ਗਿਆ ਤੇ ਮੈਚ ਜਿਹੜਾ ਵਾ ਅੱਧ ਵਿਚਾਲੇ ਹੀ ਜਿਹੜਾ ਵਾ ਉਹ ਬੰਦ ਕਰ ਦਿੱਤਾ ਗਿਆ। ਤੇ ਹੁਣ ਇਹ ਫੈਸਲਾ ਕੀਤਾ ਗਿਆ ਕਿ ਜਦ ਤੱਕ ਮਾਹੌਲ ਠੀਕ ਨਹੀਂ ਹੁੰਦਾ, ਤਦ ਤੱਕ ਜਿਹੜਾ ਵਾ ਉਹ ਇਹ ਮੈਚ ਨਹੀਂ ਕਰਵਾਏ ਜਾਣਗੇ। ਲੇਕਿਨ ਅੱਜ operation sindoor ਦਾ ਇਹ ਜਿਹੜਾ ਵਾ ਚੌਥਾ ਜਿਹੜਾ ਦਿਨ ਹੈ, ਜਿਸ ਦੇ ਚੱਲਦਿਆਂ ਕਿ ਨਾ ਇਹ ਫੈਸਲਾ ਕੀਤਾ। ਉਧਰ ਅੱਠ ਸੂਬਿਆਂ ਦੇ ਉਨੱਤੀ ਏਅਰਪੋਰਟ ਜਿਹੜੇ ਨੇ ਉਹ ਦਸ ਮਈ ਤੱਕ ਬੰਦ ਕਰਨ ਦੇ ਫੈਸਲਾ ਕੀਤਾ ਗਿਆ। ਇੰਡੀਗੋ ਨੇ ਜੰਮੂ ਕਸ਼ਮੀਰ ਸਮੇਤ ਦਸ ਸ਼ਹਿਰਾਂ ਦੀ ਜਿਹੜੀ ਸਾਰੀ ਫਲਾਈਟ ਰੱਦ ਕਰ ਦਿੱਤੀ ਹੈ ਤੇ ਚਾਰ ਸੂਬਿਆਂ ਨੇ ਅਗਲੇ ਹੁਕਮਾਂ ਤੱਕ ਸਕੂਲ ਵੀ ਬੰਦ ਕਰ ਦਿੱਤੇ ਨੇ। ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਵਧੇ ਤਣਾਅ ਤੋਂ ਬਾਅਦ ਅੱਠ ਸੂਬਿਆਂ ਨੇ ਉਨੱਤੀ ਏਅਰਪੋਰਟ ਨੂੰ ਦਸ ਮਈ ਤੱਕ ਬੰਦ ਕਰ ਦਿੱਤਾ ਗਿਆ। ਇਹ ਸੂਬੇ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼ ਤੇ ਦਿੱਲੀ ਏਅਰਪੋਰਟ ਤੋਂ ਵੀ ਨੱਬੇ ਫਲਾਈਟਾਂ ਹੁਣ ਤੱਕ ਕੈਂਸਲ ਹੋ ਚੁੱਕੀਆਂ। ਇੰਡੀਗੋ ਏਅਰਲਾਈਨਜ਼ ਨੇ ਦਸ ਮਈ ਦੀ ਰਾਤ ਬਾਰਾਂ ਵਜੇ ਤੱਕ ਸ਼੍ਰੀਨਗਰ, ਜੰਮੂ ਕਸ਼ਮੀਰ, ਅੰਮ੍ਰਿਤਸਰ, ਲੇਹ, ਚੰਡੀਗੜ੍ਹ, Dharamshala, ਬੀਕਾਨੇਰ, ਜੋਧਪੁਰ, ਕਿਸ਼ਨਗੜ੍ਹ ਅਤੇ ਰਾਜਕੋਟ ਦੀਆਂ ਸਾਰੀਆਂ ਜਿਹੜੀਆਂ ਫਲਾਈਟਸ ਰੱਦ ਕਰ ਦਿੱਤੀਆਂ ਨੇ। ਪਾਕਿਸਤਾਨ ਦੇ ਭਾਰਤ ਤੇ ਡਰੋਨ ਅਟੈਕ ਤੋਂ ਬਾਅਦ ਸਿਵਲ ਐਵੀਏਸ਼ਨ ਡਿਪਾਰਟਮੈਂਟ ਨੇ ਨਵੀਂ ਐਡਵਾਈਜ਼ਰੀ ਜਾਰੀ ਕੀਤੀ ਹੈ। ਹੁਣ ਪੈਸੇਂਜਰ ਨੂੰ ਡਬਲ ਸੁਰੱਖਿਆ ਜਾਂਚ ਤੋਂ ਗੁਜ਼ਰਨਾ ਹੋਏਗਾ। ਇਸ ਤੋਂ ਲੈ ਕੇ ਏਅਰ ਇੰਡੀਆ, ਅਕਾਸਾ, ਸਪਾਈਸਜੈਟ ਤੇ ਇੰਡੀਗੋ ਏਅਰਲਾਈਨਜ਼ ਨੇ ਵੀ ਨੇ ਵੀ ਤਿੰਨ ਘੰਟੇ ਪਹਿਲਾਂ ਏਅਰਪੋਰਟ ਤੱਕ ਪਹੁੰਚਣ ਵਾਸਤੇ ਕਿਹਾ। ਸ਼੍ਰੀਨਗਰ ਏਅਰਪੋਰਟ ਤੇ ਹਾਈ ਅਲਰਟ ਹੈ। ਜੰਮੂ ਕਸ਼ਮੀਰ, ਪੰਜਾਬ, ਹਰਿਆਣਾ, ਰਾਜਸਥਾਨ ਤੇ ਗੁਜਰਾਤ ਦੇ ਬਾਰਡਰ ਜ਼ਿਲ੍ਹਿਆਂ ਵਿੱਚ ਸਕੂਲ ਬੰਦ ਕਰ ਦਿੱਤੇ ਗਏ ਨੇ। ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦੇ ਜਵਾਬ 'ਚ ਭਾਰਤ ਨੇ ਛੇ ਮਈ ਦੀ ਦੇਰ ਰਾਤ ਪਾਕਿਸਤਾਨ ਅਤੇ ਮਕਬੂਜਾ ਕਸ਼ਮੀਰ ਦੇ ਨੌਂ ਅੱਤਵਾਦੀ ਟਿਕਾਣਿਆਂ ਤੇ ਏਅਰ ਸਟ੍ਰਾਈਕ ਕੀਤੀ ਤੇ ਜਿਸ ਵਿੱਚ ਸੌ ਤੋਂ ਜ਼ਿਆਦਾ ਜਿਹੜੇ ਨੇ ਉਹ ਅੱਤਵਾਦੀ ਮਾਰੇ ਗਏ ਨੇ। ਦਸ ਮਈ ਤੱਕ ਅੱਠ ਸੂਬਿਆਂ ਦੇ ਜਿਹੜੇ ਉਨੱਤੀ ਏਅਰਪੋਰਟ ਬੰਦ ਕੀਤੇ ਨੇ, ਉਹਨਾਂ ਵਿੱਚ ਹਿਮਾਚਲ ਪ੍ਰਦੇਸ਼ ਦਾ ਭੁੰਤਰ, ਸ਼ਿਮਲਾ, ਗੱਗਲ, Dharamshala, ਕੁੱਲੂ, ਜੰਮੂ ਕਸ਼ਮੀਰ ਦਾ ਸ਼੍ਰੀਨਗਰ, ਲੇਹ ਤੇ ਜੰਮੂ, ਪੰਜਾਬ ਦਾ ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਬਠਿੰਡਾ, ਹਲਵਾਰਾ, ਪਠਾਨਕੋਟ ਤੇ ਚੰਡੀਗੜ੍ਹ, ਰਾਜਸਥਾਨ ਦਾ ਏਅਰਪੋਰਟ ਕਿਸ਼ਨਗੜ੍ਹ, ਜੈਸਲਮੇਰ, ਜੋਧਪੁਰ, ਬੀਕਾਨੇਰ, ਹਰਿਆਣਾ ਦਾ ਹਿਸਾਰ, ਉੱਤਰ ਪ੍ਰਦੇਸ਼ ਦਾ ਹਿੰਡਨ, ਗੁਜਰਾਤ ਦਾ ਮੁੰਦਰਾ, ਜਾਮਨਗਰ, ਰਾਜਕੋਟ, ਪੋਰਬੰਦਰ, ਕਾਂਡਲਾ, ਕਸ਼ੌਦ, ਭੁਜ ਅਤੇ ਮੱਧ ਪ੍ਰਦੇਸ਼ ਦਾ ਗਵਾਲੀਅਰ ਏਅਰਪੋਰਟ ਆ ਉਹ ਬੰਦ ਕਰ ਦਿੱਤਾ ਗਿਆ। ਮਤਲਬ ਉੱਥੇ ਹੁਣ ਆਪਰੇਸ਼ਨਲ ਜਿਹੜੇ ਸਾਰੀ ਕਾਰ ਜਿਹੜੀ ਐ ਉਹ ਬੰਦ ਕਰ ਦਿੱਤੀ ਹੈ। ਹੁਣ ਅਗਲੇ ਹੁਕਮਾਂ ਤੱਕ ਉੱਥੋਂ ਕੋਈ ਵੀ ਫਲਾਈਟ ਨਾ ਆਵੇਗੀ ਨਾ ਜਾਵੇਗੀ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।